Welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਆਪਦੇ ਕੰਮ ਨੂੰ ਚੱਲੇ ਆਂ, ਤਿਆਰੀ ਹੋ ਗਈ ਹੈ। 7 ਵੱਜ ਕੇ 10 ਮਿੰਟ ਦਾ ਟਾਈਮ ਹੋ ਗਿਆ। ਧੁੰਦ ਤੁਸੀਂ ਦੇਖ ਸਕਦੇ ਹੋ, ਫੁੱਲ ਹੋ ਗਈ। ਦੋ ਦਿਨ ਵਿੱਚੋਂ ਮੋਗੇ ਲਾ ਕੇ ਆਇਆ, ਪਰਸੋਂ ਤੇ ਕੱਲ੍ਹ, ਤੇ ਵਿੱਚੋਂ ਵੀਡੀਓ ਨਹੀਂ ਬਣਾਈ, ਕਿਉਂਕਿ ਆਪਣੀਆਂ ਪਿਛਲੀਆਂ 8-10 ਵੀਡੀਓ ਬਣਾਈਆਂ ਸੀ ਤੇ ਉਹ ਨਾ ਮਤਲਬ ਅਪਲੋਡ ਹੁੰਦੀਆਂ ਰਹੀਆਂ। ਵਿੱਚੋਂ ਕੁਝ ਦਿਨ ਵਿੱਚੋਂ ਇੱਕ ਅੱਧਾ ਖਾਲੀ, ਦੋ ਦਿਨ ਖਾਲੀ ਵੀ ਜਾਂਦੇ ਰਹੇ, ਪਰ ਪਤਾ ਨਹੀਂ ਲੱਗਿਆ, ਵੀਡੀਓ ਲਗਾਤਾਰ ਆਉਂਦੀ ਰਹੀ। ਪਰ ਹੁਣ ਜੇ ਅਗਾਂਹ ਵਿੱਚੋਂ ਵੀਡੀਓ ਬਣਾਉਣ ਦਾ ਨਾ ਟਾਈਮ ਲੱਗਾ ਤੇ ਫਿਰ ਗੈਪ ਪਿਆ ਕਰੂਗਾ, ਠੀਕ ਹੈ। ਤੇ ਚਲੋ ਚੱਲਦੇ ਆਂ, ਉਹਨਾਂ ਦੇ ਆਉਣ ਵਾਲੇ ਕੈਲੇ ਹੋਣੀ ਮੋਟਰਸਾਈਕਲ ਤੇ, ਤੇ ਚੱਲਦੇ ਆਂ ਫਿਰ। ਲੈ ਵੀ ਮਿੱਤਰ ਪਿਆਰਿਓ, 11 ਵਜੇ ਦਾ ਟਾਈਮ ਹੋ ਚੁੱਕਿਆ, ਸਿਰਫ 12 ਮਿੰਟ ਰਹਿ ਗਏ 11 ਵੱਜਣ 'ਚ। ਤੇ ਆਪਾਂ ਨੇ ਸਵੇਰ ਦਾ ਕੰਮ ਸ਼ੁਰੂ ਕੀਤਾ ਹੋਇਆ ਆ ਕੇ, ਤੇ ਉਦੋਂ ਧੁੰਦ ਸੀ ਤੇ ਹੁਣ ਧੁੱਪ ਧੁੱਪ ਵੀ ਚੰਗੀ ਵਧੀਆ ਨਿਕਲ ਆਈ ਹੈ। ਤੇ ਆਹ ਦੇਖੋ, ਆਪਾਂ ਆੜ ਇੱਥੋਂ ਸ਼ੁਰੂ ਕੀਤੀ ਸੀ ਤੇ ਆਪਾਂ ਖਿੱਚ ਕੇ ਲੈ ਗਏ ਆਂ, ਘੱਟੋ ਘੱਟ 1.5 ਕਿੱਲੇ ਤੋਂ ਵੀ ਲੰਬੀ ਆੜ ਆ ਖਿੱਚ ਕੇ ਲੈ ਗਏ ਆਂ ਆਪਾਂ। ਤੇ ਹੁਣ ਹੋ ਗਿਆ ਟਾਈਮ ਰੋਟੀ ਦਾ, ਤੇ ਰੋਟੀ ਖਾ ਕੇ ਤੇ ਫੇਰ ਆਉਂਦੇ ਆਂ ਦੁਬਾਰਾ। ਠੀਕ ਹੈ ਜੀ, ਆ ਗਿਆ, ਆ ਗਿਆ। ਲੈ ਵੀ ਮਿੱਤਰ ਪਿਆਰਿਓ, ਆਪਾਂ ਨੇ ਦਿੱਤਾ ਪਾਣੀ ਛੱਡ। ਆਵੇ ਚੱਲਦੀ ਆ ਮੋਟਰ ਤੇ ਪਾਣੀ ਚਲਾ ਤਾ, ਆਵੇ ਸਿੱਧਾ ਆੜ ਨੂੰ ਕਰਤਾ। ਠੀਕ ਹੈ, ਪਾਣੀ ਪੱਠਿਆਂ ਨੂੰ ਲਾਉਣਾ ਤੇ ਥੋੜ੍ਹਾ ਨਾ ਉੱਚਾ ਥਾਂ ਪੱਠਿਆਂ ਦਾ, ਮਸਾਂ ਹੀ ਭਰੇ ਜਾਊ, ਕਿਉਂਕਿ ਪੱਧਰਾ ਕਰਾਇਆ ਨਹੀਂ ਹੋਇਆ ਥਾਂ ਤੇ ਪਾਣੀ ਚੜ੍ਹ ਕੇ ਆੜ 'ਚ ਵੀ ਪੂਰਾ ਜਾਂਦਾ, ਵੇਖੋ। ਤੇ ਹੁਣ ਕਿਆਰਾ ਜਿਹੜਾ ਉਰਲਾ ਪੂਰਾ ਫੁੱਲ ਹੋਇਆ ਪਿਆ ਤੇ ਪਰਲੀ ਮੋਗੀ ਜਿਹੜੀ ਉਹ ਪੂਰੀ ਫੁੱਲ ਛੱਡੀ ਆ, ਪਰ ਉਹਦੇ 'ਚ ਪਾਣੀ ਬਹੁਤ ਘੱਟ ਆਉਂਦਾ। ਲੈ ਵੀ ਦੂਜੇ ਦਿਨ ਦੀ ਸਵੇਰ ਹੋ ਚੁੱਕੀ ਹੈ, ਸੂਰਜ ਨਿਕਲਿਆ ਆਇਆ ਤਾਂ ਆਪਾਂ ਖੜ੍ਹੇ ਆਂ ਆਪਣੇ ਚੌਂਕ 'ਚ, ਤਿਆਰੀ ਸ਼ਿਆਰੀ ਕਰਕੇ ਤੇ ਆਉਂਦੇ ਆ ਕੈਲੇ ਹੋਣੀ ਤੇ ਫਿਰ ਚੱਲਦੇ ਆ। ਉਹ ਸਾਹਮਣੇ ਉਹਨਾਂ ਆਉਣਾ ਉਹ ਘਰੋਂ। ਲੈ ਵੀ ਮਿੱਤਰ ਪਿਆਰੋ, ਪਹੁੰਚ ਗਏ ਆਪਣੇ ਕੰਮ ਤੇ। ਮੋਟਰ ਚਲਾਈ ਆ ਆਹ ਹੁਣ ਤੇ ਆੜ ਭਰ ਕੇ ਤੇ ਫਿਰ ਕਰਾਂਗੇ ਸਪਰੇਅ ਇੱਥੇ ਚਾਰਾਂ ਕਿੱਲਿਆਂ ਤੇ, ਠੀਕ ਹੈ, ਆਲੂਆਂ ਦੇ ਉੱਪਰ ਘਾਹ ਵਾਲੀ ਚਾਰਾਂ ਤੇ, ਤੇ 3 ਕਿ 3.5 ਕਿੱਲੇ ਫਿਰ ਉਦੋਂ ਅੱਗੇ ਆ, ਉਹ ਕਰਾਂਗੇ। ਠੀਕ ਹੈ ਜੀ। ਤੇ ਆੜ ਭਰ ਕੇ ਫਿਰ ਉਸ ਤੋਂ ਬਾਅਦ ਪੰਪ ਪੁੰਪ ਚੱਕ ਕੇ ਲਿਆਉਣੇ ਆ ਪਹਿਲਾਂ, ਤੇਲ ਤੂਲ ਲਿਆ ਕੇ ਫਿਰ ਸਟਾਰਟ ਕਰਦੇ ਆ ਕੰਮ ਹੌਲੀ ਹੌਲੀ।
ਮੈਂ ਮੋਟਰ ਬੰਦ ਕਰ ਦੂੰਗਾ, ਕੈਲਾ ਮੈਨੂੰ ਦੱਸੂਗਾ ਜਦੋਂ ਆੜ ਭਰ ਗਈ ਤਾਂ। ਉਹ ਗਿਆ ਸਾਹਮਣੇ। ਲੈ ਵੀ ਮਿੱਤਰੋ, ਟੈਂਕੀਆਂ ਅਸੀਂ ਕਰਤੀਆਂ ਘੱਟੋ ਘੱਟ 30 ਤੇ ਟਾਈਮ ਵੀ ਹੋ ਚੁੱਕਿਆ 1 ਵਜੇ ਦਾ। ਤੇ ਕੈਲਾ ਤੇ ਮੈਂ ਲੱਗਿਆ ਆਂ ਸਪਰੇਅ ਕਰਨ ਤੇ ਪੰਜ ਛੇ ਟੈਂਕੀਆਂ ਹੋਰ ਰਹਿ ਗਈਆਂ, ਅੱਠ ਰਹਿ ਗਈਆਂ ਸੱਚ। ਹਾਂ, ਤੇ ਸਵੇਰ ਦੇ ਬਸ ਲੱਗੇ ਹੋਏ ਆ ਕੰਮ ਆਲੂਆਂ ਤੇ। ਇੱਧਰ ਹੀ ਕੱਲ੍ਹ ਕਰ ਗਏ, ਇੱਧਰ ਕੀਤੀਆਂ ਅੱਜ। ਇੱਧਰ ਸਾਡਾ ਰਹਿ ਗਿਆ ਹੁਣ 1 ਕਿੱਲਾ ਹੋਰ ਬਸ। 1 ਕਿੱਲੇ ਤੇ ਹੋਣੀਆਂ ਛੇ, ਪੰਜ ਸੱਚ, ਪੰਜ। ਲੈ ਵੀ ਮਿੱਤਰ ਪਿਆਰਿਓ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਵਿਆਹ ਸ਼ਾਦੀਆਂ ਦੇ ਟਾਈਮ ਚੱਲਦੇ ਪਏ ਆ। ਤੇ ਅੱਜ ਜਿਹੜਾ ਸਾਡਾ ਠੇਕੇਦਾਰ ਇੱਥੋਂ ਦਾ, ਉਹ ਵਿਆਹ ਤੇ ਸੀ ਤੇ ਸਾਡੇ ਵਾਸਤੇ ਆਏ ਆ ਵੀ ਪਕੌੜੇ, ਚਾਹ, ਠੀਕ ਹੈ, ਤੇ ਆਇਆ ਪਿਆ ਨਜ਼ਾਰਾ।